ਮੇਰੀ ਵਾਈਫ ਨੇ ਮੇਰੀ ਤਿੰਨ ਵਾਰੀ ਫਾਈਲ ਲਈ ਹੈ, ਤਿੰਨੇ ਵਾਰੀ ਰਿਜੈਕਟ ਕਰਤਾ। ਉਹਨਾਂ ਨੇ ਇਹੀ ਕਹਿਤਾ ਵੀ ਤੁਹਾਡੀ ਮੈਰਿਜ ਵੈਲਿਡ ਨਹੀਂ ਗੀ, ਜਿਹਦੇ ਵਿੱਚ ਇਹ ਸਿੱਧ ਨਹੀਂ ਹੋ ਰਿਹਾ ਵੀ ਤੁਸੀਂ ਹਸਬੈਂਡ ਵਾਈਫ ਹੋ। ਇੱਥੋਂ ਤੱਕ ਇਹਦੇ ਕੋਲ ਮੈਰਿਜ ਸਰਟੀਫਿਕੇਟ ਦੀ ਫੋਟੋ ਸੀ, ਉਹ ਵੀ ਇਹਨੇ ਨਹੀਂ ਲਾਈ।
ਖਰਚਾ ਜੀ ਸਾਡਾ ਤਕਰੀਬਨ ਪੈਂਤੀ ਲੱਖ ਰੁਪਏ ਲੱਗ ਗਿਆ ਜੀ। ਕੁਛ ਤਾਂ ਮੈਂ ਬੈਂਕ ਚੋਂ ਲੋਨ ਲਿਆ, ਕੁਛ ਮੈਂ ਉਹਦਾ ਜੀ ਪੀ ਐਫ ਕਢਾ ਕੇ ਲਾਇਆ। ਸੱਤ ਸੱਤ ਸਾਲ ਅੱਠ ਸਾਲ ਹੋ ਗਏ। ਦੇਖੋ ਤੁਸੀਂ ਵਿਆਜ ਪਾ ਕੇ ਕਿੰਨਾ ਲੱਭ ਬਣ ਜਾਂਦਾ ਪੈਸਾ ਇਹਦਾ। ਉਹਦਾ ਤਾਂ ਅਸੀਂ ਹਾਲ ਤੱਕ ਮੈਂ ਤਾਂ ਵਿਆਜ ਮੁੜੀ ਜਾਂਦਾ।
ਜਦੋਂ ਮੈਂ ਉਹਨੂੰ ਕਾਲ ਲਾਉਂਦਾ ਸੀ, ਕਾਲ ਵੇਟਿੰਗ ਚ ਆਉਂਦਾ ਸੀਗਾ ਹਰ ਵਕਤ। WhatsApp ਤੇ ਕਾਲ ਕਰਾਂ ਤਾਂ ਵੀ, ਵੈਸੇ ਤਾਂ ਉਹਨੇ ਮੈਨੂੰ ਫੋਨ ਕਰਨਾ ਹੀ ਕੀ ਸੀਗਾ। ਮੇਰੀ ਸਾਰੀ ਫੈਮਿਲੀ ਦੇ ਨੰਬਰ ਬਲੌਕ ਕਰਤੇ। ਨੰਬਰ ਦੋ, ਇਹਨੇ ਆਪਣਾ ਬੈਂਕ ਅਕਾਊਂਟ ਵੀ ਚੇਂਜ ਕਰ ਲਿਆ ਸੀਗਾ, ਜਿਹਦੇ ਵਿੱਚ ਸਾਰੀ ਪੇਮੈਂਟ ਗਈ ਵੀ।
ਬਾਹਰ ਤਾਂ ਕੋਈ ਗੱਲ ਹੀ ਨਹੀਂ ਕਰਦਾ ਰਿਹਾ ਜੀ। ਉਹ ਤਾਂ ਸਾਡਾ ਉਲਟਾ ਸਾਨੂੰ ਮਿੱਠੀਆਂ ਗੋਲੀਆਂ ਦੇ ਦਿੰਦੇ ਆ ਜੀ।
ਪਰਿਵਾਰ ਨੇ ਕੋਈ ਗੱਲ,
ਕੋਈ ਨਹੀਂ ਜੀ, ਅਸੀਂ ਤੁਹਾਡੇ ਨਾਲ ਆ ਜੀ, ਅਸੀਂ ਤੁਹਾਡੇ ਨਾਲ ਆ। ਅਸੀਂ ਜਿਵੇਂ ਕਹਿੰਦੇ ਪੇਂਡੂ ਲੋਕ ਇਹ ਝਾਂਸੇ 'ਚ ਆ ਗਏ, ਇਹ ਸ਼ਹਿਰ ਕੇ ਜਿਹੜੇ ਹੁੰਦੇ ਤਿੱਖੇ ਹੁੰਦੇ ਆ।
ਮੇਰੇ ਸਹੁਰੇ ਨੇ ਇੱਥੋਂ ਤੱਕ ਵੀ ਮੈਨੂੰ ਕਹਿਤਾ, ਜੇ ਸਾਡੀ ਕੁੜੀ ਤੈਨੂੰ ਨਾ ਸੱਦੂਗੀ, ਤੇਰਾ ਮੈਰਿਜ ਮੈਂ ਕਰੂੰਗਾ। ਸਹੁਰਾ ਕਹਿ ਦਿੰਦਾ ਮੈਨੂੰ ਨਹੀਂ ਪਤਾ, ਸਾਰਾ ਕੁਝ ਇਹਦੀ ਵੱਡੀ ਭੈਣ ਦੇ ਹੀ ਅੰਡਰ ਚੱਲਦਾ ਪਿਆ।
ਦੱਸਿਆ ਹੋਵੇ ਕਿ ਮੇਰਾ ਰਿਲੇਸ਼ਨ ਜਾਂ ਕਿਸੇ ਹੋਰ ਨਾਲ, ਮੈਂ ਤੁਹਾਨੂੰ ਤਾਂ ਕਰਕੇ ਨਹੀਂ ਬੁਲਾ ਸਕਦੀ।
ਬਾਅਦ ਵਿੱਚ ਕੁਝ ਇਦਾਂ ਦਾ ਮੈਨੂੰ ਲੱਗਿਆ ਵਾ, ਕਿਉਂਕਿ ਇਹਦੀ ਫਰੈਂਡ ਨੇ ਮੈਨੂੰ ਸਾਰਾ ਕੁਝ ਦੱਸਿਆ ਵੀ ਇਦਾਂ ਦੀ ਕੋਈ ਗੱਲ ਆ, ਕੋਈ ਹਰਮਨ ਰਾਇਲ ਨਾਂ ਦੇ ਮੁੰਡੇ ਦੇ ਨਾਲ ਹੋਈ ਆ। ਉਹਦੀ ਮੇਰੇ ਕੋਲ ਫੋਟੋ ਵੀ ਹੈਗੀ ਆ, ਮੇਰੇ ਕੋਲ ਡਿਟੇਲ ਵੀ ਹੈਗੀ ਆ। ਉਹਦੇ ਨਾਲ ਮੇਰੇ ਸਾਲੇ ਨੇ ਵੀ ਗੱਲ ਕੀਤੀ ਆ, ਉਹਦੇ ਮੇਰੇ ਕੋਲ ਸਕਰੀਨਸ਼ਾਟ ਵੀ ਹੈਗੇ ਆ।
R M B television ਦੇ ਨਾਲ ਜੁੜੇ ਹੋ ਤੁਸੀਂ, ਮੈਂ ਹਾਂ ਸੁਰਿੰਦਰ। ਕੁੜੀਆਂ ਦੇ ਵੱਲੋਂ ਵਿਦੇਸ਼ ਜਾਣ ਦੇ ਚੱਕਰ ਦੇ ਵਿੱਚ ਕੀਤੇ ਜਾ ਰਹੇ ਫਰਾਡ ਨੂੰ ਲੈ ਕੇ ਅੱਜ ਲੁਧਿਆਣਾ ਦੇ ਵਿੱਚ ਭਾਰੀ ਇਕੱਠ ਰੱਖਿਆ ਗਿਆ। ਪਚਵੰਜਾ ਦੇ ਕਰੀਬ ਪਰਿਵਾਰ ਪਹੁੰਚੇ ਨੇ ਜੋ ਕੁੜੀਆਂ ਤੋਂ ਪੀੜਤ ਨੇ, ਜੋ ਵਿਦੇਸ਼ ਜਾ ਕੇ ਇਹਨਾਂ ਨੂੰ ਬੁਲਾਇਆ ਤੱਕ ਨਹੀਂ, ਹਾਲਾਂਕਿ ਫੋਨ ਤੱਕ ਬਲੌਕ ਕਰ ਦਿੱਤੇ ਗਏ। ਤੇ ਪਿੰਡ ਦੋਧਰਾ ਤੋਂ ਜ਼ਿਲ੍ਹਾ ਮੋਗਾ ਬਾਈ ਦੇ ਨਾਲ ਵੀ ਇਹੀ ਕੁਝ ਹੋਇਆ। ਪਹਿਲਾਂ ਬਾਈ ਦੇ ਨਾਲ ਵਿਆਹ ਹੋਇਆ ਕੁੜੀ ਦਾ, ਉਸ ਤੋਂ ਬਾਅਦ ਕੁੜੀ ਨੂੰ ਵਿਦੇਸ਼ ਭੇਜਿਆ, ਪਰ ਕੁੜੀ ਨੇ ਉੱਥੇ ਜਾ ਕੇ ਬਾਈ ਨੂੰ ਨਹੀਂ ਬੁਲਾਇਆ। ਉਸ ਤੇ ਗੱਲਬਾਤ ਕਰਦੇ ਹਾਂ। ਹਾਂਜੀ ਬਾਈ ਜੀ, ਕੀ ਮਸਲਾ ਸੀ, ਕੀ ਕੁਝ ਹੋਇਆ?
ਹਾਂਜੀ ਵੀਰ ਜੀ, ਮੇਰਾ ਨਾਮ ਗੁਰਪ੍ਰੀਤ ਸਿੰਘ, ਪਿੰਡ ਦੋਧਰਾ ਸਰਕੀ। ਮੇਰਾ ਇਕੱਤੀ ਮਈ ਦੋ ਹਜ਼ਾਰ ਪੰਦਰਾਂ ਨੂੰ ਮੈਰਿਜ ਹੋਈ ਆ ਤੇ ਦੋ ਹਜ਼ਾਰ ਸਤਾਰਾਂ ਛੇ ਅਪ੍ਰੈਲ ਦੋ ਹਜ਼ਾਰ ਸਤਾਰਾਂ ਨੂੰ ਮੈਂ ਆਪਣੀ ਵਾਈਫ ਨੂੰ ਬਾਹਰ ਭੇਜਿਆ। ਆਈਲੈਟਸ ਮੈਂ ਕਰਾਈ, ਸਾਰਾ ਖਰਚਾ ਮੈਂ ਕੀਤਾ, ਟੋਟਲ ਜਿੰਨਾ ਵੀ ਖਰਚਾ ਹੋਇਆ, ਇੱਥੋਂ ਤੱਕ ਵਰਕ ਪਰਮਿਟ ਦੀ ਫੀਸ ਵੀ ਮੈਂ ਪੇ ਕੀਤੀ, ਜਿਹੜੀ ਕਿ ਢਾਈ ਸੌ ਡਾਲਰ ਸੀਗੀ, ਮੈਂ ਉੱਥੇ ਦੋ ਹਜ਼ਾਰ ਪੇ ਕੀਤਾ, ਦੋ ਹਜ਼ਾਰ ਡਾਲਰ ਪੇ ਕੀਤਾ। ਮੇਰੀ ਵਾਈਫ ਨੇ ਮੇਰੀ ਤਿੰਨ ਵਾਰੀ ਫਾਈਲ ਲਈ, ਤਿੰਨੇ ਵਾਰੀ ਰਿਜੈਕਟ ਕਰਤਾ। ਨਾ ਇਹਨੇ ਕੋਈ ਪ੍ਰੂਫ ਦਿੱਤਾ ਤੇ ਨੰਬਰ ਦੋ, ਨਾ ਹੀ ਇਹਨੇ ਮੈਨੂੰ ਇੱਕ ਵਾਰੀ ਵੀ ਕਾਲ ਕਰਕੇ ਪੁੱਛਿਆ ਵੀ ਤੇਰਾ ਰਿਫਿਊਜ਼ਲ ਕਿਉਂ ਆਈ। ਬਾਅਦ ਵਿੱਚ ਜਦੋਂ ਅਸੀਂ ਇਹਨਾਂ ਦੇ ਫੈਮਿਲੀ ਕੋਲੇ ਗਏ, ਸਰ ਗੱਲ ਕੀਤੀ ਵੀ ਇਹ ਇੱਦਾਂ, ਮੇਰੇ ਸਹੁਰੇ ਨੇ ਇਹੀ ਕਿਹਾ ਵੀ ਤੈਨੂੰ ਕੁੜੀ ਜ਼ਰੂਰ ਬੁਲਾਊਗੀ। ਮੇਰੇ ਸਹੁਰੇ ਨੇ ਇੱਥੋਂ ਤੱਕ ਵੀ ਮੈਨੂੰ ਕਹਿਤਾ, ਜੇ ਸਾਡੀ ਕੁੜੀ ਤੈਨੂੰ ਨਾ ਸੱਦੂਗੀ, ਤੇਰਾ ਮੈਰਿਜ ਮੈਂ ਕਰੂੰਗਾ।
ਇਹ ਗੱਲ ਪਹਿਲਾਂ ਹੋਈ ਸੀ ਉਹਦੇ ਦੇ ਪਰਿਵਾਰ ਨਾਲ ਕਿ ਜੇ ਕੁੜੀ ਨਾ ਸੱਦੂਗੀ ਤਾਂ ਅਸੀਂ ਭਰਾਂਗੇ?
ਹਾਂ ਹਾਂਜੀ, ਮੈਂ ਜਦੋਂ ਅਸੀਂ ਪੰਚਾਇਤ ਲੈ ਕੇ ਗਏ ਸੀਗੇ, ਮੇਰੇ ਫਾਦਰ ਸਾਹਿਬ, ਮੇਰੇ ਬ੍ਰਦਰ, ਅਸੀਂ ਦੋ ਚਾਰ ਬੰਦੇ ਹੋਰ ਮੋਹਤਬਾਰ ਸੀਗੇ। ਜਦੋਂ ਇਹ ਗੱਲ ਹੋਈ, ਮੇਰੇ ਸਹੁਰੇ ਨੇ ਮੇਰੇ ਸਾਰਿਆਂ ਸਾਹਮਣੇ ਇਹ ਗੱਲ ਖਾਤੀ ਵੀ ਜੇ ਮੇਰੀ ਕੁੜੀ ਇੱਦਾਂ ਦੇ ਕੁਛ ਕਰੂਗੀ ਕਿ ਨਾ, ਤੇ ਮੈਂ ਤੇਰੀ ਮੈਰਿਜ ਮੈਂ ਆਪ ਕੁੜੀ ਲੱਭ ਕੇ ਕਰੂੰਗਾ ਜੀ। ਇਹ ਗੱਲ ਕੀਤੀ। ਸਾਰਾ ਖਰਚਾ ਮੈਂ ਕੀਤਾ, ਨਾ ਹੀ ਮੈਨੂੰ ਕੁੜੀ ਨੇ ਬੁਲਾਇਆ। ਨੰਬਰ ਦੋ, ਜਿਵੇਂ ਹੁਣ ਮੇਰੇ ਫਾਦਰ ਸਾਹਿਬ ਆ, ਇਹਨਾਂ ਇਹ ਮੁਲਾਜ਼ਮ ਰਿਟਾਇਰ ਹੋਏ ਆ, ਸਾਰਾ ਪੀ ਐਫ ਫੰਡ, ਦੋ ਬੈਂਕਾਂ ਦਾ ਲੋਨ ਲਿਆ ਇਹਨਾਂ ਨੇ, ਜਿਹਦੇ ਹਜੇ ਵੀ ਕਿਸ਼ਤਾਂ ਭਰਦੇ ਪਏ ਸੀਗੇ।
ਇਹ ਚੀਜ਼। ਤੇ
ਕਿੰਨਾ ਕਿੰਨਾ ਟਾਈਮ ਹੋ ਗਿਆ ਕੁੜੀ ਨੂੰ ਅੱਜ ਵਿਦੇਸ਼ ਗਏ ਨੂੰ?
ਮੇਰੀ ਛੇ ਅਪ੍ਰੈਲ ਦੋ ਹਜ਼ਾਰ ਸਤਾਰਾਂ ਦੀ ਗਈ ਵੀ ਹੈ।
ਠੀਕ ਹੈ।
ਇਕੱਤੀ ਮਈ ਨੂੰ ਮੇਰੀ ਮੈਰਿਜ ਹੋਈ, ਦੋ ਇੱਕ ਸਾਲ ਗਿਆਰਾਂ ਮਹੀਨੇ ਮੇਰੇ ਕੋਲ ਰਹੀ ਹੈ। ਇਸ ਤੋਂ ਬਾਅਦ ਇਹ ਗਈ ਇਹ ਛੇ ਅਪ੍ਰੈਲ ਦੋ ਹਜ਼ਾਰ ਸਤਾਰਾਂ ਨੂੰ, ਹੁਣ ਤੱਕ ਨਾ ਇਹਨੇ। ਹੁਣ ਇਹ ਤੋਂ ਬਾਅਦ ਜਦੋਂ ਮੈਂ ਇਹਦੇ ਵਿੱਚ ਆਪਣਾ ਹਾਈ ਕੋਰਟ ਦੇ ਵਿੱਚ ਆਹ ਪਰਚਾ ਕਰਵਾਇਆ, ਜਿਹਦੇ ਮੇਰੇ ਸਹੁਰੇ ਸਾਹਿਬ 'ਤੇ ਅਤੇ ਮੇਰੀ ਵਾਈਫ 'ਤੇ ਪਰਚਾ ਵੀ ਆ ਅਤੇ ਤਰੀਕਾਂ ਪੈਂਦੀਆਂ ਪਈਆਂ ਵਾ, ਅਤੇ ਨਾ ਹੀ ਇਹਨੇ ਹੁਣ ਮੈਨੂੰ ਕੋਈ ਰਿਪਲਾਈ ਕੀਤਾ ਵੀ ਮੇਰੇ ਨਾਲ ਕਿਵੇਂ ਕਰਨੀ ਹੈ ਜਾਂ ਮੈਂ ਮੈਨੂੰ ਬੁਲਾਉਣਾ ਜਾਂ ਨਹੀਂ ਬੁਲਾਉਣਾ। ਇਹਨੇ ਹਜੇ ਤੱਕ ਕੋਈ ਵੀ ਇਹੋ ਜਿਹੀ ਗੱਲ ਨਹੀਂ ਕੀਤੀ।
ਹੁਣ ਗੱਲ ਹੁੰਦੀ ਹੈ ਕੁੜੀ ਦੇ ਨਾਲ?
ਨਹੀਂ ਜੀ, ਦੋ ਹਜ਼ਾਰ ਪਹਿਲੋਂ ਵੀ ਇਹਨੇ ਦੋ ਨੰਬਰ ਇਹਨੇ ਆਪਣਾ ਮੈਨੂੰ ਨੰਬਰ ਬਲੋਕ ਕਰਤਾ, ਮੇਰੀ ਸਾਰੀ ਫੈਮਿਲੀ ਦੇ ਨੰਬਰ ਬਲੋਕ ਕਰਤੇ। ਨੰਬਰ ਦੋ ਇਹਨੇ ਆਪਣਾ ਬੈਂਕ ਅਕਾਊਂਟ ਵੀ ਚੇਂਜ ਕਰ ਲਿਆ ਸੀਗਾ, ਜਿਹਦੇ ਵਿੱਚ ਸਾਰੀ ਪੇਮੈਂਟ ਗਈ ਵੀ ਸੀਗੀ।
ਕਿੰਨੇ ਟਾਈਮ ਤੱਕ ਤੁਹਾਡੀ ਗੱਲ ਹੁੰਦੀ ਰਹੀ ਹੈ ਕੁੜੀ ਦੇ ਨਾਲ?
ਮੰਨ ਕੇ ਚੱਲੋ ਇੱਕ ਸਾਲ ਪੰਜ ਛੇ ਮਹੀਨੇ, ਜਿੰਨਾ ਚਿਰ ਸਾਰਾ ਜਿਵੇਂ ਹੁਣ ਉੱਧਰ ਬਾਹਰ ਫਸਟ ਸਮੈਸਟਰ ਫੋਰ ਮੰਥ ਦਾ ਹੁੰਦਾ ਜੀ, ਜਦੋਂ ਇਹਦਾ ਸਾਰੇ ਫੋਰ ਮੰਥ ਸਮੈਸਟਰ ਚਾਰੇ ਸਮੈਸਟਰ ਕੰਪਲੀਟ ਹੋ ਗਏ। ਨੰਬਰ ਦੋ ਜਦੋਂ ਤੱਕ ਵਰਕ ਪਰਮਿਟ ਦੀ ਫੀਸ ਚਲੀ ਗਈ, ਉਹਨਾਂ ਚੱਕਰ ਮੇਰੇ ਨਾਲ ਮਾੜੀ ਮੋਟੀ ਗੱਲ ਹੁੰਦੀ ਰਹੀ। ਇਸ ਤੋਂ ਬਾਅਦ ਇਹਨੇ ਨੰਬਰ ਬਲੋਕ ਕਰਤਾ, ਇੱਥੋਂ ਤੱਕ ਨੰਬਰ ਵੀ ਚੇਂਜ ਕਰਤਾ।
ਮਤਲਬ ਜਦੋਂ ਫੀਸ ਪੂਰੀ ਹੋ ਗਈ, ਸਾਰੇ ਖਰਚੇ ਕੰਪਲੀਟ ਹੋ ਗਏ, ਉਸ ਤੋਂ ਬਾਅਦ ਤੁਹਾਨੂੰ ਬੁਲਾਇਆ ਤੱਕ ਨਹੀਂ?
ਹਾਂਜੀ, ਜਮਾਂ ਹੀ ਨਹੀਂ ਬੁਲਾਇਆ ਤੱਕ। ਹਾਂਜੀ, ਇਹਦੇ ਵਿੱਚ ਇਹ ਸੀਗਾ ਜਦੋਂ ਅਸੀਂ ਪੰਚਾਇਤ ਲੈ ਕੇ ਗਏ, ਇਹਨੇ ਪੰਚਾਇਤ ਦੇ ਦਬਾਅ 'ਚ ਆ ਕੇ ਮੈਨੂੰ ਤਿੰਨ ਵਾਰੀ ਕਾਗਜ਼ ਭੇਜੇ, ਪਰ ਇਹਨੇ ਤਿੰਨੇ ਵਾਰੀ ਕਾਗਜ਼ ਰਿਜੈਕਟ ਹੋ ਗਏ। ਤੀਜੀ ਵਾਰ ਉਹਨਾਂ ਨੇ ਇਹੀ ਕਹਿਤਾ ਵੀ ਤੁਹਾਡੀ ਮੈਰਿਜ ਵੈਲਿਡ ਨਹੀਂ ਗੀ, ਮੈਰਿਜ ਸਕਸੈਸਫੁਲ ਨਹੀਂ ਸ਼ੋਅ ਕਰ ਸਕੇ, ਵੀ ਜਿਹਦੇ ਵਿੱਚ ਇਹ ਸਿੱਧ ਨਹੀਂ ਹੋ ਰਿਹਾ ਵੀ ਤੁਸੀਂ ਹਸਬੈਂਡ ਵਾਈਫ ਹੋ। ਨਾ ਹੀ ਇਹਨੇ ਕੋਈ ਚੈਟ ਦਿੱਤੀ, ਨਾ ਹੀ ਇਹਨੇ ਕੋਈ ਆਪਣਾ ਰਿਲੇਸ਼ਨ ਦੇ ਵਿੱਚ ਜੋ ਕੁਛ ਵੀ ਹੁੰਦਾ ਵੀ ਕੋਈ ਸਬੂਤ ਨਹੀਂ ਦਿੱਤਾ ਗਾ। ਇੱਥੋਂ ਤੱਕ ਇਹਦੇ ਕੋਲ ਮੈਰਿਜ ਸਰਟੀਫਿਕੇਟ ਦੀ ਫੋਟੋ ਸੀ, ਉਹ ਵੀ ਇਹਨੇ ਨਹੀਂ ਲਾਈ, ਉਹ ਵੀ ਮੈਂ ਇੱਧਰੋਂ ਫੋਟੋ ਸੈਂਡ ਕੀਤੀ ਇਹਨੂੰ। ਇਹ ਚੀਜ਼।
ਕੁੜੀ ਨੇ ਕਾਰਨ ਕੀ ਦੱਸਿਆ ਕਿ ਮੈਂ ਤੁਹਾਡੇ ਨਾਲ ਰਹਿਣਾ ਨਹੀਂ ਚਾਹੁੰਦੀ ਜਾਂ ਕੀ ਕਾਰਨ ਕੀ ਹੋਇਆ?
ਕੁੜੀ ਨੇ ਤਾਂ ਇੱਥੋਂ ਤੱਕ ਕਹਿਤਾ ਵੀ ਇਹ ਮੈਨੂੰ ਕੁੱਟਦਾ ਮਾਰਦਾ ਸੀ, ਉੱਤੋਂ ਮੇਰੇ ਨਾਲ ਦਾਜ ਮੰਗਣ ਦਾ। ਮੇਰੇ ਸਹੁਰਿਆਂ ਨੇ ਹੁਣ ਮੇਰੇ 'ਤੇ ਇੱਥੇ ਐਨ ਆਰ I ਥਾਣੇ ਦੇ ਵਿੱਚ ਕੇਸ ਕਰਨ ਨੂੰ ਫਿਰਦੇ ਸੀਗੇ, ਅਤੇ ਇਹਨਾਂ ਨੇ ਹੁਣ ਮੈਨੂੰ ਇਹ ਕਿਹਾ ਵੀ ਇੱਕ ਤਾਂ ਇਹ ਕੁੜੀ ਨੂੰ ਕੁੱਟਦਾ ਮਾਰਦਾ ਸੀਗਾ, ਕੁੜੀ ਦਾਜ ਮੇਥੋਂ ਦਾਜ ਮੰਗਦਾ ਸੀਗਾ। ਅਤੇ ਹੁਣ ਮੈਨੂੰ ਚਾਰ ਚੌਦਾਂ ਅਪ੍ਰੈ ਚੌ ਦਸਵੇਂ ਮਹੀਨੇ ਦੀ ਚੌਦਾਂ ਤਰੀਕ ਨੂੰ ਐਨ ਆਰ I commissioner ਨੇ ਬੁਲਾਇਆ ਵਾ ਜੀ ਚੰਡੀਗੜ੍ਹ, ਉਹ 'ਤੇ ਵੇਖਦੇ ਹਾਂ ਵੀ ਉੱਥੇ ਕੀ ਡਿਸੀਜਨ ਆਉਂਦਾ। ਪਹਿਲੋਂ ਵੀ ਮੈਨੂੰ ਤਿੰਨ ਵਾਰੀ ਇਹਨਾਂ ਨੇ ਐਨ ਆਰ I ਥਾਣੇ 'ਚ ਸੱਦਿਆ ਸੀਗਾ, ਤਿੰਨ ਏ ਐਸ I ਸੀਗੇ ਜਿਹੜੇ, ਉਹਨਾਂ ਨੂੰ ਮੈਂ ਆਪਣੇ ਸਾਰੇ ਪ੍ਰੂਫ ਦੇ ਕੇ ਆ ਚੁੱਕਾ ਵਾਂ, ਅਤੇ ਹੁਣ ਉਹਨਾਂ ਨੇ ਕਮਿਸ਼ਨਰ ਨੂੰ ਫਾਈਲ ਭੇਜਤੀ ਅਤੇ ਮੈਨੂੰ ਚੌਦਾਂ ਤਰੀਕ ਨੂੰ ਦਸਵੇਂ ਮਹੀਨੇ ਦੇ ਵਿੱਚ ਚੰਡੀਗੜ੍ਹ ਕਮਿਸ਼ਨਰ ਦੇ ਪੇਸ਼ ਹੋਣ ਨੂੰ ਕਿਹਾ ਵਾ। ਵੇਖਦੇ ਹਾਂ ਵੀ ਉੱਥੇ ਕੀ ਰਿਜ਼ਲਟ ਨਿਕਲਦਾ। ਮੇਰੇ ਕੋਲ ਸਾਰੇ ਪ੍ਰੂਫ ਹੈਗੇ ਆ, ਮੈਂ ਆਪਣੇ ਪ੍ਰੂਫ ਲਾ ਕੇ ਉੱਥੇ ਦੇ ਕੇ ਆਵਾਂਗਾ ਜੀ।
ਬਾਪੂ ਜੀ, ਕਿੰਨਾ ਖਰਚਾ ਲਾਇਆ ਸੀ ਕੁੜੀ ਨੂੰ ਵਿਦੇਸ਼ ਭੇਜਣ ਲਈ?
ਖਰਚਾ ਜੀ ਸਾਡਾ ਤਕਰੀਬਨ ਪੈਂਤੀ ਲੱਖ ਰੁਪਏ ਲੱਗ ਗਿਆ ਜੀ। ਕੁਛ ਤਾਂ ਮੈਂ ਬੈਂਕ 'ਚੋਂ ਲੋਨ ਲਿਆ, ਕੁਛ ਮੈਂ ਆਪਦਾ ਜੀ ਪੀ ਐਫ ਕਢਾ ਕੇ ਲਾਇਆ, ਸਮਝੇ ਗੱਲ ਵੀ ਸਾਰਾ ਮੇਰਾ ਤਕਰੀਬਨ ਪੈਂਤੀ ਲੱਖ ਟੋਟਲ ਲੱਗ ਗਿਆ ਜੀ। ਅਤੇ ਬਾਕੀ ਦੇਖੋ ਤੁਸੀਂ ਸੱਤ ਸੱਤ ਸਾਲ ਅੱਠ ਸਾਲ ਹੋ ਗਏ, ਦੇਖੋ ਤੁਸੀਂ ਵਿਆਜ ਪਾ ਕੇ ਕਿੰਨਾ ਲੱਭ ਬਣ ਜਾਂਦਾ ਪੈਸਾ ਇਹਦਾ। ਉਹਦਾ ਤੁਸੀਂ ਹਾਲ ਤੱਕ ਮੈਂ ਤਾਂ ਵਿਆਜ ਮੁੜੀ ਜਾਂਦਾ ਬੈਂਕ ਦਾ। ਹਾਂਜੀ ਗੱਲ ਨਾ ਤਾਂ ਹੁਣ ਕੋਈ ਗੱਲ ਕਰਦੀ ਸਾਡੇ ਨਾਲ, ਕੋਈ ਗੱਲ ਕਰੇ ਫੇਰ ਵੀ ਹੈ, ਜੇ ਮਾਂ ਪਿਓ ਨੂੰ ਗੱਲ ਕਰ ਉਹ ਵੀ ਨਹੀਂ ਗੱਲ ਕਰਦਾ ਕੋਈ, ਉਲਟਾ ਸਾਨੂੰ ਹਰਾਸਮੈਂਟ ਕਰਦੇ ਆ। ਸਾਨੂੰ ਤਿੰਨ ਵਾਰੀ ਇਹਨਾਂ ਨੇ ਇੱਥੇ ਮੋਹ ਮੋਹਨ ਥਾਣੇ 'ਚ, ਐਨ ਆਰ I ਥਾਣੇ 'ਚ ਇਹਨਾਂ ਨੇ ਦਰਖਾਸਤ ਦਿੱਤੀ ਮੋ ਇੱਥੇ ਲੁਧਿਆਣੇ।
ਇਸ ਤੇ ਪਰਿਵਾਰ ਨੂੰ ਤੁਸੀਂ ਗੱਲ ਕੀਤੀ ਸੀ ਕਿ ਪਰਿਵਾਰ ਕੀ ਕਹਿੰਦਾ ਉਹਦੇ ਬਾਰੇ?
ਪਰਿਵਾਰ ਤਾਂ ਕੋਈ ਗੱਲ ਹੀ ਨਹੀਂ ਕਰਦਾ ਰਿਹਾ ਜੀ, ਉਹ ਤਾਂ ਸਾਡਾ ਉਲਟਾ ਸਾਨੂੰ ਮਿੱਠੀਆਂ ਗੋਲੀਆਂ ਦੇ ਦਿੰਦੇ ਆ ਜੀ, ਵੀ ਕੋਈ ਮਿੱਠੀਆਂ ਗੋਲੀਆਂ ਦੇ ਦਿੰਦੇ ਸਾਨੂੰ, ਕੋਈ ਨਹੀਂ ਜੀ ਅਸੀਂ ਤੁਹਾਡੇ ਨਾਲ ਆ ਜੀ, ਅਸੀਂ ਤੁਹਾਡੇ ਨਾਲ ਆ।
ਪਰਿਵਾਰ ਨੇ ਕੋਈ ਗੱਲ ਨਹੀਂ ਕੀਤੀ।
ਅਸੀਂ ਜਿਵੇਂ ਕਹਿੰਦੇ ਪੇਂਡੂ ਲੋਕ ਇਹ ਝਾਂਸੇ 'ਚ ਆ ਗਏ, ਇਹ ਸ਼ਹਿਰ ਕੇ ਜਿਹੜੇ ਹੁੰਦੇ ਤਿੱਖੇ ਹੁੰਦੇ ਆ, ਮੇਰੇ ਤਾਂ ਸਿੱਧੀ ਗੱਲ ਆ। ਹਾਂਜੀ, ਅਸੀਂ ਪੇਂਡੂ ਲੋਕ ਆ, ਪੇਂਡੂ ਲੋਕਾਂ ਨੂੰ ਨਹੀਂ ਇਹਨਾਂ ਦਾ ਪਤਾ, ਸਾਨੂੰ ਬਸ ਇਹੀ ਕਹਿੰਦੇ ਰਹੇ ਕੋਈ ਨਹੀਂ ਅਸੀਂ ਤੁਹਾਡੇ ਨਾਲ ਆ, ਬੇਫਿਕਰ ਹੋ। ਪਹਿਲਾਂ ਸਾਨੂੰ ਕਹਿੰਦੇ ਰਹੇ, ਇਹਦਾ ਮੁੰਡੇ ਦਾ ਸਹੁਰਾ ਕਹਿੰਦਾ ਰਿਹਾ ਵੀ ਮੈਨੂੰ ਤਾਂ ਆਪ ਨਹੀਂ ਫੋਨ ਆਉਂਦਾ ਗਾ।
ਮਤਲਬ ਕੁੜੀ ਪਰਿਵਾਰ ਨਾਲ ਵੀ ਗੱਲ ਨਹੀਂ ਕਰਦੀ ਉਸ ਨਾਲ?
ਮੇਰੇ ਸਹੁਰੇ
ਕਰਦੀ ਗੱਲ ਕਰਦੀ ਸੀ, ਸਭ ਕੁਝ ਕਰਦੀ ਸੀ ਜੀ ਗੱਲ, ਇਹੋ ਜਿਹੀ ਨਹੀਂ ਗੱਲ, ਕੁੜੀ ਗੱਲ ਕਰਦੀ ਸੀ ਸਾਨੂੰ, ਜਾਣੀ ਕਿ ਕਹਿੰਦੇ ਰਹੇ ਵੀ ਸਾਨੂੰ ਤਾਂ ਫੋਨ ਨਹੀਂ ਆਉਂਦਾ ਗਾ। ਫੇਰ ਅਸੀਂ ਕਿਹਾ ਵੀ ਨਹੀਂ ਫੋਨ ਆਉਂਦਾ ਤਾਂ ਇਹਦੀ ਵੱਡੀ ਭੈਣ ਨੂੰ ਫੋਨ ਆਉਂਦਾ, ਕਹਿੰਦਾ ਹਾਂ, ਇਹਦਾ ਜਾਣੀ ਕਿ ਉਹਦਾ ਡੈਡੀ ਦੇ ਵਰਲਡ ਗਿਆ, ਕਹਿੰਦਾ ਹਾਂ ਉਹਨੂੰ ਆਉਂਦਾ। ਅਤੇ ਉਹ ਹੈਗੀ ਅਸੀਂ ਮੁੰਡੀਆਂ ਵੀ ਲੁਧਿਆਣੇ ਦੇ ਨਾਲ ਮੁੰਡੀਆਂ, ਉੱਥੇ ਉਹ ਵਿਆਹੀ ਆ ਕੁੜੀ। ਅਸੀਂ ਮੈਂ ਕਿਹਾ ਵੀ ਉਹਦੇ ਕੋਲ ਜਾਈਏ ਅਸੀਂ, ਕਹਿੰਦੇ ਹਾਂ ਉਹਦੇ ਕੋਲ ਜਾਓ। ਅਸੀਂ ਦੋ ਵਾਰੀ ਉਹਦੇ ਕੋਲ ਕੁੜੀ ਕੋਲੇ ਗਏ, ਉਹਦੇ ਕੋਲ ਜਾ ਕੇ ਬਹਿੰਦੇ ਰਹੇ ਸਵੇਰ ਤੋਂ ਲਾ ਕੇ ਹੱਥ ਤੱਕ ਬੈਠ ਰਹਿਣਾ, ਅਤੇ ਸਾਡੇ ਨਾਲ ਗੱਲ ਹੀ ਨਹੀਂ ਕਰਾਉਣੀ ਉਹਨਾਂ ਨੇ। ਅਸੀਂ ਕਿਹਾ ਵੀ ਸਾਡੇ ਨਾਲ ਗੱਲ ਤਾਂ ਕਰਾ ਦਿਓ ਕਿ ਵੀ ਕੀ ਗੱਲ ਆ ਕੀ ਬਾਤ ਨਾ, ਕੋਈ ਗੱਲ ਨਹੀਂ ਸਾਡੇ ਨਾਲ ਕਰਾਉਂਦੇ ਗੀ ਜਮਾਂ ਹੀ। ਅਖੀਰ ਨੂੰ ਅਸੀਂ ਆਹ ਕੰਮ ਕੀਤਾ, ਮੈਂ ਦਰਖਾਸਤ ਦਿੱਤੀ ਸੀ ਦੋ ਹਜ਼ਾਰ ਇੱਕੀ 'ਚ, ਜੁਲਾਈ ਇੱਕੀ ਦੇ ਵਿੱਚ। ਪਹਿਲਾਂ ਅਸੀਂ ਯਾਨੀ ਕਿ ਉਹਨਾਂ ਦੇ ਮਗਰ ਐਂ ਤੁਰੇ ਫਿਰਦੇ ਰਹੇ ਤਿੰਨ ਚਾਰ ਸਾਲ। ਅਸੀਂ ਕਹਿੰਦੇ ਚੱਲ ਆਪੇ ਸਮਝ ਜਾਣਗੇ, ਆਪੇ ਚੱਲ ਗੱਲਬਾਤ ਕੋਈ ਨਾ ਕੋਈ ਕਰਨ ਕਰਨ ਗਈ, ਐਡੇ ਤਾਂ ਨਹੀਂ ਹੁੰਦੇ ਵੀ ਜਦੋਂ ਅਸੀਂ ਪੈਸਾ ਲਾਇਆ। ਅਖੀਰ ਨੂੰ ਆਹ ਗੱਲ ਅਸੀਂ ਦਰਖਾਸਤ ਦਿੱਤੀ, ਦਰਖਾਸਤ ਦਿੱਤੀ, ਡੇਢ ਸਾਲ ਬਾਅਦ ਪਰਚੇ ਹੋਏ ਜੀ ਉਹਨਾਂ ਦੇ, ਕੁੜੀ 'ਤੇ ਪਰਚਾ ਹੋਇਆ, ਉਹਦੇ ਪਿਓ 'ਤੇ ਪਰਚਾ ਹੋਇਆ। ਹਾਲਾਂਕਿ ਜਿਵੇਂ ਉਹਦੀ ਭੈਣ ਸੀ, ਸਾਰਾ ਰੋਲ ਵੱਡਾ ਉਹਦੀ ਭੈਣ ਦਾ ਰੋਲ ਆ ਵਿੱਚ ਇਹਦੇ, ਭੈਣ ਅਤੇ ਭਰਾ ਦਾ, ਉਹਨਾਂ ਨੂੰ ਉਹਨਾਂ ਨੂੰ ਕੋਈ ਕੁਛ ਨਹੀਂ ਹੋਇਆ, ਉਹਨਾਂ ਨੂੰ ਪੁਲਿਸ ਨੇ ਬਾਹਰ ਕੱਢਤਾ।
ਇਹਦੀ ਭੈਣ ਨੂੰ ਵੀ ਸਾਰਾ ਕੁਝ ਪਤਾ ਤੇ ਇਹਦੇ ਭਰਾ ਨੂੰ ਵੀ ਪਤਾ। ਭੈਣ ਰਹਿੰਦੀ ਆ ਮੁੰਡੀਆਂ ਖੁਰਦ, ਆਈ ਨਾਲ ਹੀ ਆ ਫੋਰਟੀਨ ਹਸਪੀਟਲ ਦੇ ਨਾਲ। ਤੇ ਭਰਾ ਭੈਣ ਦਾ ਨਾਮ ਹੈਗਾ ਸੋਨੀਆ, ਹਸਬੈਂਡ ਦਾ ਨਾਮ ਪਰਮਿੰਦਰ ਸਿੰਘ ਤੇ ਬ੍ਰਦਰ ਦਾ ਨਾਮ ਆ ਗਗਨ। ਉਹਨੂੰ ਵੀ ਇਹ ਸਾਰਾ ਕੁਝ ਪਤਾ ਉਹਨਾਂ ਦੇ ਸਾਰਾ ਕੁਝ। ਦੋਨੇ ਭੈਣ ਇਹ ਅਸਲ ਵਿੱਚ ਨਾ ਮੇਰੀ ਜਿਹੜਾ ਸਹੁਰਾ ਸਾਹਿਬ ਆ, ਉਹਨਾਂ ਦੀ ਪਹਿਲੀ ਮਦਰ ਵਾਈਫ ਦੀ ਡੈਥ ਹੋ ਗਈ ਸੀ, ਸਟੈਪ ਵਾਈਫ ਆ, ਤੇ ਉਹ ਸਾਰਾ ਕੁਝ ਉਹ ਵੱਡੀ ਭੈਣ ਨੇ ਹੀ ਪਾਲੇ ਸੀਗੇ। ਸਾਰਾ ਕੁਝ ਇਹਦੀ ਵੱਡੀ ਭੈਣ ਤੇ ਹੀ ਅੰਡਰ ਚੱਲਦਾ ਪਿਆ। ਸਹੁਰਾ ਕਹਿ ਦਿੰਦਾ ਮੈਨੂੰ ਨਹੀਂ ਪਤਾ। ਜਦੋਂ ਮੇਰੇ ਡੈਡੀ ਮੰਮੀ ਹੁਣੀ ਦੋਨੇ ਜਾਣੇ ਗਏ ਸੀਗੇ ਵੀ ਅਸੀਂ ਕਿਹਦੇ ਕੋਲੇ ਜਾਈਏ, ਵੀ ਜੇ ਤੁਸੀਂ ਸਾਡੀ ਗੱਲ ਨਹੀਂ, ਫਿਰ ਮੇਰੇ ਸਹੁਰੇ ਨੇ ਇਹ ਗੱਲ ਕਹੀ ਵੀ ਵੱਡੀ ਕੁੜੀ ਨੂੰ ਸਾਰਾ ਕੁਝ ਪਤਾ ਹੁੰਦਾ, ਉਹਦੇ ਨਾਲ ਗੱਲ ਕਰੋ। ਜਦੋਂ ਵੱਡੀ ਕੁੜੀ ਕੋਲੇ ਗਏ, ਇਹ ਦੋ ਦਿਨ ਦੋ ਵਾਰੀ ਉਹਦੇ ਕੋਲੇ ਗਏ, ਸੁਬਾਹ ਤੋਂ ਸ਼ਾਮ ਤੱਕ ਉੱਥੇ ਬੈਠੇ ਰਹੇ। ਉਹ ਆਪ ਤਾਂ ਗੱਲ ਕਰੀ ਜਾਂਦੀ ਹੈ ਕੁੜੀ ਨਾਲ, ਕੁੜੀ ਇਹ ਗੱਲ ਤਾਂ ਕਹੀ ਜਾਂਦੀ ਹੈ ਹਾਂ ਮੈਂ ਗੱਲ ਕਰੂੰਗੀ ਕਰੂੰਗੀ, ਪਰ ਉਹਨੇ ਗੱਲ ਨਹੀਂ ਕੀਤੀ। ਆਪ ਉਹਦੇ ਫੋਨ 'ਤੇ ਗੱਲ ਕਰਦੀ ਹੈ WhatsApp 'ਤੇ। ਮੰਮੀ ਡੈਡੀ ਉਹਨਾਂ ਤੋਂ ਪਾਸੇ ਹੋ ਕੇ, ਮੰਮੀ ਡੈਡੀ ਉਹਨਾਂ ਨੂੰ ਪਤਾ ਵੀ ਲੱਗ ਗਿਆ ਵੀ ਇਹ ਗੱਲ ਕਰਦੀ ਹੈ, ਪਰ ਜਦੋਂ ਮੰਮੀ ਡੈਡੀ ਉਹਨਾਂ ਨੇ ਇਹ ਗੱਲ ਕਹੀ ਵੀ ਸਾਡੀ ਗੱਲ ਕਰਾ, ਕੁੜੀ ਨੇ ਉਦੋਂ ਹੀ ਫੋਨ ਕੱਟਤਾ। ਕਹਿੰਦੀ ਨਹੀਂ ਮੇਰੇ ਨਾਲ ਗੱਲ ਹੋਈ ਨਹੀਂ। ਹਾਂ ਇੰਨਾ ਜ਼ਰੂਰ ਕਹਿੰਦੀ ਆ ਵੀ ਮੈਂ ਮੁੰਡੇ ਨਾਲ ਤੇ ਆਪਣੇ ਸੱਸ ਸਹੁਰੇ ਨਾਲ ਗੱਲ ਕਰੂੰਗੀ। ਇਹ ਚੀਜ਼ ਹੈ।
ਜਦੋਂ ਥ- ਕੁੜੀ ਤੁਹਾਡੇ ਨਾਲ ਗੱਲਬਾਤ ਕਰਦੀ ਸੀ, ਉਹਦੇ ਬਿਹੇਵੀਅਰ 'ਚ ਕੋਈ ਚੇਂਜ ਤੁਹਾਨੂੰ ਲੱਗਿਆ ਜਾਂ ਕੋਈ ਉਹਨੇ ਕੁਝ ਦੱਸਿਆ ਹੋਵੇ ਕਿ ਮੇਰਾ ਰਿਲੇਸ਼ਨ ਜਾਂ ਕਿਸੇ ਹੋਰ ਨਾਲ, ਮੈਂ ਤੁਹਾਨੂੰ ਤਾਂ ਕਰਕੇ ਨਹੀਂ ਬੁਲਾ ਸਕਦੀ, ਕੋਈ ਇਹੋ ਜਿਹੀ ਗੱਲ ਹੋਈ ਸੀ?
ਪਹਿਲਾਂ ਤਾਂ ਨਹੀਂ ਹੋਈ ਸੀ, ਹਾਂ ਬਾਅਦ ਵਿੱਚ ਕੁਛ ਇਦਾਂ ਦਾ ਮੈਨੂੰ ਲੱਗਿਆ ਵਾ, ਕਿਉਂਕਿ ਇਹਦੀ ਫਰੈਂਡ ਨੇ ਮੈਨੂੰ ਸਾਰਾ ਕੁਝ ਦੱਸਿਆ ਵੀ ਇਦਾਂ ਦੀ ਕੋਈ ਗੱਲ ਆ, ਕੋਈ ਹਰਮਨ ਰਾਇਲ ਨਾਂ ਦੇ ਮੁੰਡੇ ਦੇ ਨਾਲ ਹੋਈ ਆ। ਉਹਦੀ ਮੇਰੇ ਕੋਲ ਫੋਟੋ ਵੀ ਹੈਗੀ ਆ, ਮੇਰੇ ਕੋਲ ਡਿਟੇਲ ਵੀ ਹੈਗੀ ਆ, ਉਹਦੇ ਨਾਲ ਮੇਰੇ ਸਾਲੇ ਨੇ ਵੀ ਗੱਲ ਕੀਤੀ ਆ, ਉਹਦੇ ਮੇਰੇ ਕੋਲ ਸਕਰੀਨਸ਼ਾਟ ਵੀ ਹੈਗੇ ਆ ਜਿਹੜੀ ਚੈਟ ਉਹਨਾਂ ਨਾਲ ਹੋਈ ਆ। ਹਾਂਜੀ, ਜਿੱਦਣ ਕਦੇ ਹੁਣ ਲੋੜ ਪਈ ਮੈਂ ਮੈਂ ਕੋਰਟ ਦੇ ਵਿੱਚ ਵੀ ਇਹ ਪੇਸ਼ ਕਰਾਂਗਾ, ਕਿਉਂਕਿ ਮੈਨੂੰ ਪਤਾ ਵਾ ਜਿਹੜੀ ਚੀਜ਼ ਸੱਚ ਆ ਤੇ ਮੂਹਰੇ ਆਉਣੀ ਚਾਹੀਦੀ ਆ, ਕਿਉਂਕਿ ਕੱਲ੍ਹ ਨੂੰ ਮੈਨੂੰ ਇਹ ਚੀਜ਼, ਹਾਂ ਇਹਦੇ ਕਹਿਣ ਦੇ ਮੁਤਾਬਕ ਵੀ ਮੈਨੂੰ ਇਹ ਗੱਲ ਮੇਰੀ ਵਾਈਫ ਨੇ ਇਹ ਗੱਲ ਮੈਨੂੰ ਦੱਸੀ ਸੀ ਕਿ ਮੇਰੇ ਤੋਂ ਕਹਿੰਦੀ ਮੇਰੇ ਤੋਂ ਗਲਤੀ ਹੋ ਗਈ, ਪਰ ਉਹਨੂੰ ਇਹ ਗੱਲ ਮੈਨੂੰ ਇਹ ਗੱਲ ਜ਼ਰੂਰ ਕਹੀ ਸੀ ਵੀ ਤੂੰ ਇੱਕ ਵਾਰੀ ਮੇਰੀ ਭੈਣ ਨਾਲ ਮਿਲ ਕੇ ਆ। ਮੈਂ ਕਿਹਾ ਵੀ ਕਿੱਥੇ ਮਿਲ ਕੇ ਆਵਾਂ ਤੇਰੀ ਭੈਣ ਨੂੰ? ਕਹਿੰਦੀ ਵੀ ਤੂੰ ਉੱਥੇ ਹੀ ਜਾ ਆ ਮੁੰਡੇ ਦਾ। ਮੈਂ ਕਿਹਾ ਵੀ ਮੈਨੂੰ ਇੱਥੇ ਪਿੰਡ ਸੱਦ ਲੈਣਾ। ਕਹਿੰਦੇ ਨਹੀਂ ਤੂੰ ਉੱਥੇ ਜਾ ਵੀ ਉਹ ਤੇਰੇ ਨਾਲ ਇਕੱਲੇ ਨਾਲ ਗੱਲ ਕਰੂਗੀ। ਪਰ ਜਦੋਂ ਮੈਂ ਆਪਣੀ ਸਾਲੀ ਕੋਲੇ, ਜਿਹੜੀ ਮੇਰੀ ਵੱਡੀ ਸਾਲੀ ਸਾਰਿਆਂ ਨਾਲੋਂ ਵੱਡੀ, ਜਿਹਨੇ ਸਾਰੇ ਪਾਲਿਆ ਵਾ ਮੁੰਡੀਆਂ ਖੁਰਦ ਵਾਲੀ ਸੋਨੀਆ ਦੇ ਕੋਲੇ, ਜਦੋਂ ਮੈਂ ਉਹਦੇ ਕੋਲੇ ਗਿਆ ਉਦੋਂ ਮੇਰਾ ਜਿਹੜਾ ਸਾਢੂ ਸੀ ਉਹ ਜੋਬ 'ਤੇ ਸੀ। ਉਹਨੇ ਮੈਂ ਇਕੱਲੇ ਨਾਲ ਗੱਲ ਕੀਤੀ, ਕਹਿੰਦੀ ਮੈਂ ਤੈਨੂੰ ਕੋਈ ਗੱਲ ਕਰਨੀ ਆ, ਪਰ ਉਹਨੇ ਉਹ ਗੱਲ ਕਰਦੀ ਕਰਦੀ ਨੇ ਟਾਲ ਮਟੋਲ ਕਰਤੇ, ਮਗਰੋਂ ਉਹ ਗੱਲ ਜਮਾਂ ਹੀ ਠੱਪ ਕਰਤੀ। ਪਰ ਜਦੋਂ ਮੇਰੀ ਕੋਲ ਜਿਹੜੀ ਚੈਟ ਮੇਰੇ ਸਾਲੇ ਨੇ ਗੱਲ ਕੀਤੀ, ਉਹ ਚੈਟ ਮੇਰੇ ਕੋਲ ਹੈਗੀ ਆ, ਜਾਂ ਫਿਰ ਉਹ ਮੁੰਡੇ ਦੀ ਚੈਟ ਮੇਰੇ ਕੋਲ ਹੈਗੀ ਆ ਜਿਹਦੇ ਨਾਲ ਗੱਲ ਕਰਦੀ ਸੀਗੀ ਇਹ। ਪਰ ਮੈਨੂੰ ਉਹਨੇ ਇਹ ਗੱਲ ਦੱਸਿਆ ਵੀ ਹਾਂ ਮੈਂ ਉਹਦੇ ਨਾਲ ਸਾਰੀ ਸਾਰੀ ਰਾਤ ਗੱਲਾਂ ਕਰਦੀ ਰਹੀ ਹਾਂ, ਮੇਰੇ ਕੋਲ ਸਕਰੀਨਸ਼ਾਟ ਵੀ ਹੈਗੇ ਆ। ਜਦੋਂ ਮੈਂ ਉਹਨੂੰ ਕਾਲ ਲਾਉਂਦਾ ਸੀ, ਕਾਲ ਵੇਟਿੰਗ 'ਚ ਆਉਂਦਾ ਸੀਗਾ ਹਰ ਵਕਤ। WhatsApp 'ਤੇ ਕਾਲ ਕਰਾਂ ਤਾਂ ਵੀ, ਅਤੇ ਵੈਸੇ ਤਾਂ ਉਹਨੇ ਮੈਨੂੰ ਫੋਨ ਕਰਨਾ ਹੀ ਕੀ ਸੀਗਾ।
ਹੁਣ ਅੱਗੇ ਦੀ ਕਾਰਵਾਈ ਕੀ ਚੱਲ ਰਹੀ ਹੈ, ਤੁਸੀਂ ਅੱਗੇ ਕੀ ਕਰ ਰਹੇ ਹੋ ਇਸ ਬਾਰੇ?
ਮੈਂ ਇਹ ਚਾਹੁੰਦਾ ਵਾ ਵੀ ਕੋਸ਼ਿਸ਼ ਤਾਂ ਮੈਂ ਇਹੀ ਕਰੂੰਗਾ ਵੀ ਇੱਕ ਜਿਵੇਂ ਇਹਦੀ ਵੱਡੀ ਭੈਣ ਆ ਸੋਨੀਆ, ਉਹਦੇ 'ਤੇ ਵੀ ਪਰਚਾ ਹੋਵੇ ਅਤੇ ਇਹਦੇ ਜਿਹੜਾ ਬ੍ਰਦਰ ਆ ਗਗਨ, ਉਹਦੇ 'ਤੇ ਵੀ ਪਰਚਾ ਹੋਵੇ। ਕਿਉਂ? ਕਿਉਂਕਿ ਜਿੰਨਾ ਚਿਰ ਇਹਨਾਂ ਦੋਨਾਂ 'ਤੇ, ਜਿਨ੍ਹਾਂ ਨੂੰ ਸਾਰਾ ਕੁਛ ਪਤਾ ਹੋਣ ਦੇ ਬਾਵਜੂਦ ਵੀ ਸਾਰਾ ਕੁਛ ਹੋ ਰਿਹਾ ਵਾ, ਜਿੰਨੇ ਚਿਰ ਉਹਨਾਂ 'ਤੇ ਕਾਰਵਾਈ ਨਹੀਂ ਹੁੰਦੀ, ਉਹਨਾਂ ਚਿਰ ਇਹਨੇ ਸਿੱਧੀ ਲਾਈਨ 'ਤੇ ਨਹੀਂ ਆਉਣਾ ਸੀ। ਮੈਂ ਤਾਂ ਇਹ ਨਹੀਂ ਕਿਹਾ ਸੀਗਾ ਵੀ ਮੈਂ ਕੁੜੀ ਨਹੀਂ ਰੱਖਣੀ, ਮੈਂ ਤਾਂ ਇਹਨੂੰ ਅੱਜ ਵੀ ਕਹਿੰਦਾ ਵਾ, ਅੱਜ ਵੀ ਉਹ ਵਾਪਸ ਆ ਜੇ ਮੈਂ ਘਰ ਵਿੱਚ ਰੱਖਣ ਨੂੰ ਤਿਆਰ ਹਾਂ, ਪਰ ਮੈਂ ਇਹ ਚੀਜ਼ ਨਹੀਂ ਚਾਹੁੰਦਾ ਸੀ। ਹਾਂਜੀ, ਇਹਨੇ ਇਹ ਦੇਖੋ, ਉਹਨੇ ਹੁਣ ਮੈਨੂੰ ਪਿਛਲੇ ਆ ਦੋ ਹਜ਼ਾਰ ਚੌਵੀ ਦੇ ਵਿੱਚ ਐਂਡ ਦੇ ਵਿੱਚ ਉਹਨੇ ਮੈਨੂੰ ਡਿਵੋਰਸ ਪੇਪਰ ਦੇ, ਵਨ ਸਾਈਡਡ ਡਿਵੋਰਸ ਪੇਪਰ ਦੇ ਕਾਗਜ਼ ਭੇਜਤੇ ਆ। ਹੁਣ ਮੇਰਾ ਫੈਮਿਲੀ ਕੋਰਟ ਦੇ ਵਿੱਚ ਉਹ ਵੀ ਕੇਸ ਚੱਲਦਾ ਪਿਆ।
ਮਤਲਬ ਤੁਸੀਂ ਕਹਿ ਰਹੇ ਹੋ ਕਿ ਜੇ ਅੱਜ ਵੀ ਕੁੜੀ ਇੱਥੇ ਘਰ ਆ ਜਾਏ ਤੁਹਾਡੇ, ਤੁਸੀਂ ਰੱਖਣ ਨੂੰ ਤਿਆਰ ਹੋ?
ਹਾਂਜੀ, ਮੈਂ ਰੱਖਣ ਨੂੰ ਤਿਆਰ ਹਾਂ, ਮੇਰੇ ਕੋਲੇ ਆਵੇ, ਘਰੇ ਰਵੇ, ਘਰ ਦਾ ਕੰਮ ਕਰੇ, ਮੈਨੂੰ ਕੋਈ ਇਤਰਾਜ਼ ਨਹੀਂ।